ਰੂਸ ਅਤੇ ਯੂਕਰੇਨ ਦੇ ਵਿਚਕਾਰ ਜੰਗ ਸ਼ੁਰੂ ਹੋਏ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਇਸ ਜੰਗ ਦੇ ਵਿੱਚ ਬਹੁਤ ਸਾਰੇ ਭਾਰਤੀ ਯੂਕਰੇਨੀ ਫੌਜ ਦੇ ਵਿੱਚ ਫਸੇ ਹੋਏ ਨੇ। ਦਰਅਸਲ ਕੁਝ ਲੋਕਾਂ ਨੂੰ ਵਿਜ਼ਟਰ ਵੀਜ਼ਾ ਦੇਣ ਦੇ ਬਹਾਨੇ ਫੌਜ ਦੇ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਹੁਣ ਚੌਦਾਂ ਹੋਰ ਭਾਰਤੀਆਂ ਨੂੰ ਰੂਸੀ ਫੌਜ ਦੇ ਵਿੱਚ ਭਰਤੀ ਕੀਤਾ ਗਿਆ। ਜਲੰਧਰ ਦੇ ਇੱਕ ਨੌਜਵਾਨ ਗੁਰਸੇਵਕ ਸਿੰਘ ਨੇ ਵੀਡੀਓ ਕਾਲ ਦੇ ਰਾਹੀਂ ਸਥਿਤੀ ਦੇ ਬਾਰੇ ਦੱਸਿਆ। ਉਸਨੇ ਕਿਹਾ ਕਿ ਪਹਿਲਾਂ ਅੱਠ ਨੌਜਵਾਨ ਫਰੰਟ ਲਾਈਨ ਭੇਜੇ ਗਏ ਸਨ ਅਤੇ ਹੁਣ ਛੇ ਹੋਰ ਭੇਜੇ ਜਾਣਗੇ।
ਪਿਛਲੇ ਲੰਬੇ ਸਮੇਂ ਤੋਂ ਰੂਸ-ਯੂਕਰੇਨ ਯੁੱਧ ਲਗਾਤਾਰ ਜਾਰੀ ਹੈ। ਇਸ ਯੁੱਧ ਵਿੱਚ ਦੋਵਾਂ ਦੇਸ਼ਾਂ ਦਾ ਭਾਰੀ ਨੁਕਸਾਨ ਹੋਇਆ ਹੈ। ਲੱਖਾਂ ਦੀ ਗਿਣਤੀ ਵਿੱਚ ਸੈਨਿਕ ਵੀ ਮਾਰੇ ਗਏ ਨੇ। ਦੂਜੇ ਪਾਸੇ ਵਿਦੇਸ਼ਾਂ ਤੋਂ ਇਹਨਾਂ ਦੇਸ਼ਾਂ ਵਿੱਚ ਜਾ ਰਹੇ ਲੋਕਾਂ ਨੂੰ ਫੌਜ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਇਸ ਦੌਰਾਨ ਰੂਸੀ ਫੌਜ ਵਿੱਚ ਭਰਤੀ ਹੋਏ ਭਾਰਤੀ ਨੌਜਵਾਨਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਨੌਜਵਾਨ ਨੇ ਇੱਕ ਵੀਡੀਓ ਬਣਾ ਕੇ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਬਿਨਾਂ ਸਿਖਲਾਈ ਤੇ ਰੂਸੀ ਫੌਜ ਵਿੱਚ ਜ਼ਬਰਦਸਤੀ ਭਰਤੀ ਕੀਤਾ ਗਿਆ ਸੀ। ਉਹ ਵਿਦਿਆਰਥੀ ਵੀਜ਼ਾ ਤੇ ਰੂਸ ਗਏ ਸਨ। ਵੀਡੀਓ ਜਾਰੀ ਕਰਦੇ ਹੋਏ ਨੌਜਵਾਨਾਂ ਨੇ ਭਾਜਪਾ ਦੀ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਉਹਨਾਂ ਨੂੰ ਇੱਥੋਂ ਬਾਹਰ ਕੱਢ ਕੇ ਉਹਨਾਂ ਦੇ ਘਰ ਵਾਪਸ ਭੇਜ ਦਿੱਤਾ ਜਾਵੇ। ਇਸ ਵੀਡੀਓ ਵਿੱਚ ਜਲੰਧਰ ਦੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਉਹ ਵਿਦਿਆਰਥੀ ਵੀਜ਼ੇ ਤੇ ਰੂਸ ਆਇਆ ਸੀ, ਪਰ ਉਸ ਨੂੰ ਬਿਨਾਂ ਕਿਸੇ ਸਿਖਲਾਈ ਤੇ ਰੂਸੀ ਫੌਜ ਵਿੱਚ ਜ਼ਬਰਦਸਤੀ ਭਰਤੀ ਕਰ ਦਿੱਤਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਅ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ, ਅਸੀਂ ਰਸ਼ੀਅਨ ਆਰਮੀ 'ਚ ਫਸ ਚੁੱਕੇ ਹਾਂ ਇਸ ਟਾਈਮ। ਅਸੀਂ ਸਟੂਡੈਂਟ ਵੀਜ਼ੇ 'ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਅ, ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਕੇ ਆਏ ਵੀ ਤੁਸੀਂ ਪਿੱਛੇ ਰਹਿਣਾ, ਸਾਡੀ ਮਦਦ ਕਰਨੀ ਸਿਰਫ, ਹੋਰ ਤੁਸੀਂ ਕੁਛ ਨਹੀਂ ਕਰਨਾ। ਹੁਣ ਸਾਨੂੰ ਉਹਨਾਂ ਨੇ ਗੰਨਾਂ ਫੜਾਤੀਆਂ, ਕੋਈ ਟ੍ਰੇਨਿੰਗ ਦਿੱਤੀ ਨਾ ਕੋਈ ਚੱਜ ਨਾਲ ਖਾਣ ਨੂੰ ਦਿੰਦੇ ਆ। ਸਾਡੇ ਨਾਲ ਧੋਖਾ ਹੋਇਆ, ਸਾਨੂੰ ਗਾਂਹ ਭੇਜ ਰਹੇ ਲੜਨ ਵਾਸਤੇ। ਸਾਡੇ ਨਾਲ ਪੰਦਰਾਂ ਬੰਦੇ ਸੀਗੇ, ਆਲਰੇਡੀ ਪੰਜ ਛੇ ਬੰਦੇ ਨੂੰ ਭੇਜ ਚੁੱਕੇ ਆ, ਕਈਆਂ ਦੇ ਵਿੱਚੋਂ ਡੈਥ ਵੀ ਹੋ ਚੁੱਕੀ ਹੈ। ਹੁਣ ਸਾਨੂੰ ਕੱਲ੍ਹ ਪਰਸੋਂ ਨਾਲ ਗਾਂਹ ਭੇਜਣਾ ਗਾ। ਸਾਡੀ
ਅਸੀਂ ਬੀਜੇਪੀ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ, ਸਾਡੀ ਜਾਨ ਦੀ ਬਹੁਤ ਜ਼ਿਆਦਾ ਖਤਰਾ ਹੈ। ਸਾਡੇ ਕੋਲ ਇੱਕ ਦੋ ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ ਪੰਜ ਮੁੰਡੇ ਮਰ ਚੁੱਕੇ ਹੈ। ਅਸੀਂ ਪੰਦਰਾਂ ਮੁੰਡੇ ਆਏ ਸੀ, ਅਸੀਂ ਛੇ ਸੱਤ ਮੁੰਡੇ ਬਚੇ ਹਾਂ, ਬਾਕੀ ਸਾਰੇ ਅੱਗੇ ਚੱਲ ਗਏ ਦੇ ਨੇ। ਅਸੀਂ ਬੀਜੇਪੀ ਸਰਕਾਰ ਨੂੰ ਇਹੀਓ ਬੋਲਣਾ ਚਾਹੁੰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ।
ਇਸ ਵੀਡੀਓ ਵਿੱਚ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਉਹਨਾਂ ਨੂੰ ਫਰੰਟ ਲਾਈਨ ਸਰਹੱਦ ਤੇ ਲੜਨ ਲਈ ਭੇਜਿਆ ਜਾ ਰਿਹਾ ਹੈ। ਰੂਸੀ ਫੌਜ ਵਿੱਚ ਫਸੇ ਮਨਦੀਪ ਕੁਮਾਰ ਦੇ ਭਰਾ ਜਗਦੀਪ ਕੁਮਾਰ ਨੇ ਫੋਨ ਤੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਦੂਤਾਵਾਸ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ, ਪਰ ਦੂਤਾਵਾਸ ਵੱਲੋਂ ਇਹਨਾਂ ਨੌਜਵਾਨਾਂ ਲਈ ਕੁਝ ਨਹੀਂ ਕੀਤਾ ਜਾ ਰਿਹਾ।
ਰੂਸ ਅਤੇ ਯੂਕਰੇਨ ਦੇ ਵਿਚਕਾਰ ਜੰਗ ਸ਼ੁਰੂ ਹੋਏ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਇਸ ਜੰਗ ਦੇ ਵਿੱਚ ਬਹੁਤ ਸਾਰੇ ਭਾਰਤੀ ਯੂਕਰੇਨੀ ਫੌਜ ਦੇ ਵਿੱਚ ਫਸੇ ਹੋਏ ਨੇ। ਦਰਅਸਲ ਕੁਝ ਲੋਕਾਂ ਨੂੰ ਵਿਜ਼ਟਰ ਵੀਜ਼ਾ ਦੇਣ ਦੇ ਬਹਾਨੇ ਫੌਜ ਦੇ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਹੁਣ ਚੌਦਾਂ ਹੋਰ ਭਾਰਤੀਆਂ ਨੂੰ ਰੂਸੀ ਫੌਜ ਦੇ ਵਿੱਚ ਭਰਤੀ ਕੀਤਾ ਗਿਆ। ਜਲੰਧਰ ਦੇ ਇੱਕ ਨੌਜਵਾਨ ਗੁਰਸੇਵਕ ਸਿੰਘ ਨੇ ਵੀਡੀਓ ਕਾਲ ਦੇ ਰਾਹੀਂ ਸਥਿਤੀ ਦੇ ਬਾਰੇ ਦੱਸਿਆ। ਉਸਨੇ ਕਿਹਾ ਕਿ ਪਹਿਲਾਂ ਅੱਠ ਨੌਜਵਾਨ ਫਰੰਟ ਲਾਈਨ ਭੇਜੇ ਗਏ ਸਨ ਅਤੇ ਹੁਣ ਛੇ ਹੋਰ ਭੇਜੇ ਜਾਣਗੇ।
ਪਿਛਲੇ ਲੰਬੇ ਸਮੇਂ ਤੋਂ ਰੂਸ-ਯੂਕਰੇਨ ਯੁੱਧ ਲਗਾਤਾਰ ਜਾਰੀ ਹੈ। ਇਸ ਯੁੱਧ ਵਿੱਚ ਦੋਵਾਂ ਦੇਸ਼ਾਂ ਦਾ ਭਾਰੀ ਨੁਕਸਾਨ ਹੋਇਆ ਹੈ। ਲੱਖਾਂ ਦੀ ਗਿਣਤੀ ਵਿੱਚ ਸੈਨਿਕ ਵੀ ਮਾਰੇ ਗਏ ਨੇ। ਦੂਜੇ ਪਾਸੇ ਵਿਦੇਸ਼ਾਂ ਤੋਂ ਇਹਨਾਂ ਦੇਸ਼ਾਂ ਵਿੱਚ ਜਾ ਰਹੇ ਲੋਕਾਂ ਨੂੰ ਫੌਜ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਇਸ ਦੌਰਾਨ ਰੂਸੀ ਫੌਜ ਵਿੱਚ ਭਰਤੀ ਹੋਏ ਭਾਰਤੀ ਨੌਜਵਾਨਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਨੌਜਵਾਨ ਨੇ ਇੱਕ ਵੀਡੀਓ ਬਣਾ ਕੇ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਬਿਨਾਂ ਸਿਖਲਾਈ ਤੇ ਰੂਸੀ ਫੌਜ ਵਿੱਚ ਜ਼ਬਰਦਸਤੀ ਭਰਤੀ ਕੀਤਾ ਗਿਆ ਸੀ। ਉਹ ਵਿਦਿਆਰਥੀ ਵੀਜ਼ਾ ਤੇ ਰੂਸ ਗਏ ਸਨ। ਵੀਡੀਓ ਜਾਰੀ ਕਰਦੇ ਹੋਏ ਨੌਜਵਾਨਾਂ ਨੇ ਭਾਜਪਾ ਦੀ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਉਹਨਾਂ ਨੂੰ ਇੱਥੋਂ ਬਾਹਰ ਕੱਢ ਕੇ ਉਹਨਾਂ ਦੇ ਘਰ ਵਾਪਸ ਭੇਜ ਦਿੱਤਾ ਜਾਵੇ। ਇਸ ਵੀਡੀਓ ਵਿੱਚ ਜਲੰਧਰ ਦੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਉਹ ਵਿਦਿਆਰਥੀ ਵੀਜ਼ੇ ਤੇ ਰੂਸ ਆਇਆ ਸੀ, ਪਰ ਉਸ ਨੂੰ ਬਿਨਾਂ ਕਿਸੇ ਸਿਖਲਾਈ ਤੇ ਰੂਸੀ ਫੌਜ ਵਿੱਚ ਜ਼ਬਰਦਸਤੀ ਭਰਤੀ ਕਰ ਦਿੱਤਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਬੋਲ ਬੇਟਾ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਅ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ, ਅਸੀਂ ਰਸ਼ੀਅਨ ਆਰਮੀ 'ਚ ਫਸ ਚੁੱਕੇ ਹਾਂ ਇਸ ਟਾਈਮ। ਅਸੀਂ ਸਟੂਡੈਂਟ ਵੀਜ਼ੇ 'ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਅ, ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਕੇ ਆਏ ਵੀ ਤੁਸੀਂ ਪਿੱਛੇ ਰਹਿਣਾ, ਸਾਡੀ ਮਦਦ ਕਰਨੀ ਸਿਰਫ, ਹੋਰ ਤੁਸੀਂ ਕਿਸੇ ਨਹੀਂ ਕਰਨਾ। ਹੁਣ ਸਾਨੂੰ ਉਹਨਾਂ ਨੇ ਗੰਨਾਂ ਫੜਾਤੀਆਂ, ਕੋਈ ਟ੍ਰੇਨਿੰਗ ਦਿੱਤੀ ਨਾ ਕੋਈ ਚੱਜ ਨਾਲ ਖਾਣ ਨੂੰ ਦਿੰਦੇ ਆ। ਸਾਡੇ ਨਾਲ ਧੋਖਾ ਹੋਇਆ, ਸਾਨੂੰ ਗਾਂਹ ਭੇਜ ਰਹੇ ਲੜਨ ਵਾਸਤੇ। ਸਾਡੇ ਨਾਲ ਪੰਦਰਾਂ ਬੰਦੇ ਸੀਗੇ, ਆਲਰੇਡੀ ਪੰਜ ਛੇ ਬੰਦੇ ਨੂੰ ਭੇਜ ਚੁੱਕੇ ਆ, ਕਈਆਂ ਦੇ ਵਿੱਚੋਂ ਡੈਥ ਵੀ ਹੋ ਚੁੱਕੀ ਹੈ। ਹੁਣ ਸਾਨੂੰ ਕੱਲ੍ਹ ਪਰਸੋਂ ਨਾਲ ਗਾਂਹ ਭੇਜਣਾ ਗਾ। ਸਾਡੀ।
ਅਸੀਂ ਬੀਜੇਪੀ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ, ਸਾਡੀ ਜਾਨ ਦੀ ਬਹੁਤ ਜ਼ਿਆਦਾ ਖਤਰਾ ਹੈ। ਸਾਡੇ ਕੋਲ ਇੱਕ ਦੋ ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ ਪੰਜ ਮੁੰਡੇ ਮਰ ਚੁੱਕੇ ਹੈ। ਅਸੀਂ ਪੰਦਰਾਂ ਮੁੰਡੇ ਆਏ ਸੀ, ਅਸੀਂ ਛੇ ਸੱਤ ਮੁੰਡੇ ਬਚੇ ਆ, ਬਾਕੀ ਸਾਰੇ ਅੱਗੇ ਚੱਲ ਗਏ ਦੇ ਨੇ। ਅਸੀਂ ਬੀਜੇਪੀ ਸਰਕਾਰ ਨੂੰ ਇਹੀਓ ਬੋਲਣਾ ਚਾਹੁੰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ।
ਇਸ ਵੀਡੀਓ ਵਿੱਚ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਉਹਨਾਂ ਨੂੰ ਫਰੰਟ ਲਾਈਨ ਸਰਹੱਦ ਤੇ ਲੜਨ ਲਈ ਭੇਜਿਆ ਜਾ ਰਿਹਾ ਹੈ। ਰੂਸੀ ਫੌਜ ਵਿੱਚ ਫਸੇ ਮਨਦੀਪ ਕੁਮਾਰ ਦੇ ਭਰਾ ਜਗਦੀਪ ਕੁਮਾਰ ਨੇ ਫੋਨ ਤੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਦੂਤਾਵਾਸ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ, ਪਰ ਦੂਤਾਵਾਸ ਵੱਲੋਂ ਇਹਨਾਂ ਨੌਜਵਾਨਾਂ ਲਈ ਕੁਝ ਨਹੀਂ ਕੀਤਾ ਜਾ ਰਿਹਾ।
ਰੂਸ ਅਤੇ ਯੂਕਰੇਨ ਦੇ ਵਿਚਕਾਰ ਜੰਗ ਸ਼ੁਰੂ ਹੋਏ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਇਸ ਜੰਗ ਦੇ ਵਿੱਚ ਬਹੁਤ ਸਾਰੇ ਭਾਰਤੀ ਯੂਕਰੇਨੀ ਫੌਜ ਦੇ ਵਿੱਚ ਫਸੇ ਹੋਏ ਨੇ। ਦਰਅਸਲ ਕੁਝ ਲੋਕਾਂ ਨੂੰ ਵਿਜ਼ਟਰ ਵੀਜ਼ਾ ਦੇਣ ਦੇ ਬਹਾਨੇ ਫੌਜ ਦੇ ਵਿੱਚ ਭਰਤੀ ਕੀਤਾ ਜਾ ਰਿਹਾ। ਹੁਣ ਚੌਦਾਂ ਹੋਰ ਭਾਰਤੀਆਂ ਨੂੰ ਰੂਸੀ ਫੌਜ ਦੇ ਵਿੱਚ ਭਰਤੀ ਕੀਤਾ ਗਿਆ। ਜਲੰਧਰ ਦੇ ਇੱਕ ਨੌਜਵਾਨ ਗੁਰਸੇਵਕ ਸਿੰਘ ਨੇ ਵੀਡੀਓ ਕਾਲ ਦੇ ਰਾਹੀਂ ਸਥਿਤੀ ਦੇ ਬਾਰੇ ਦੱਸਿਆ। ਉਸਨੇ ਕਿਹਾ ਕਿ ਪਹਿਲਾਂ ਅੱਠ ਨੌਜਵਾਨ ਫਰੰਟ ਲਾਈਨ ਭੇਜੇ ਗਏ ਸਨ ਅਤੇ ਹੁਣ ਛੇ ਹੋਰ ਭੇਜੇ ਜਾਣਗੇ।
ਪਿਛਲੇ ਲੰਬੇ ਸਮੇਂ ਤੋਂ ਰੂਸ-ਯੂਕਰੇਨ ਯੁੱਧ ਲਗਾਤਾਰ ਜਾਰੀ ਹੈ। ਇਸ ਯੁੱਧ ਵਿੱਚ ਦੋਵਾਂ ਦੇਸ਼ਾਂ ਦਾ ਭਾਰੀ ਨੁਕਸਾਨ ਹੋਇਆ ਹੈ। ਲੱਖਾਂ ਦੀ ਗਿਣਤੀ ਵਿੱਚ ਸੈਨਿਕ ਵੀ ਮਾਰੇ ਗਏ ਨੇ। ਦੂਜੇ ਪਾਸੇ ਵਿਦੇਸ਼ਾਂ ਤੋਂ ਇਹਨਾਂ ਦੇਸ਼ਾਂ ਵਿੱਚ ਜਾ ਰਹੇ ਲੋਕਾਂ ਨੂੰ ਫੌਜ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਇਸ ਦੌਰਾਨ ਰੂਸੀ ਫੌਜ ਵਿੱਚ ਭਰਤੀ ਹੋਏ ਭਾਰਤੀ ਨੌਜਵਾਨਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਨੌਜਵਾਨ ਨੇ ਇੱਕ ਵੀਡੀਓ ਬਣਾ ਕੇ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਬਿਨਾਂ ਸਿਖਲਾਈ ਤੇ ਰੂਸੀ ਫੌਜ ਵਿੱਚ ਜ਼ਬਰਦਸਤੀ ਭਰਤੀ ਕੀਤਾ ਗਿਆ ਸੀ। ਉਹ ਵਿਦਿਆਰਥੀ ਵੀਜ਼ਾ ਤੇ ਰੂਸ ਗਏ ਸਨ। ਵੀਡੀਓ ਜਾਰੀ ਕਰਦੇ ਹੋਏ ਨੌਜਵਾਨਾਂ ਨੇ ਭਾਜਪਾ ਦੀ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਤੇ ਕਿਹਾ ਹੈ ਕਿ ਉਹਨਾਂ ਨੂੰ ਇੱਥੋਂ ਬਾਹਰ ਕੱਢ ਕੇ ਉਹਨਾਂ ਦੇ ਘਰ ਵਾਪਸ ਭੇਜ ਦਿੱਤਾ ਜਾਵੇ। ਇਸ ਵੀਡੀਓ ਵਿੱਚ ਜਲੰਧਰ ਦੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਉਹ ਵਿਦਿਆਰਥੀ ਵੀਜ਼ੇ ਤੇ ਰੂਸ ਆਇਆ ਸੀ, ਪਰ ਉਸ ਨੂੰ ਬਿਨਾਂ ਕਿਸੇ ਸਿਖਲਾਈ ਤੇ ਰੂਸੀ ਫੌਜ ਵਿੱਚ ਜ਼ਬਰਦਸਤੀ ਭਰਤੀ ਕਰ ਦਿੱਤਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਬੋਲ ਬੇਟਾ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਅ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ, ਅਸੀਂ ਰਸ਼ੀਅਨ ਆਰਮੀ 'ਚ ਫਸ ਚੁੱਕੇ ਹਾਂ ਇਸ ਟਾਈਮ। ਅਸੀਂ ਸਟੂਡੈਂਟ ਵੀਜ਼ੇ 'ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਅ, ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਕੇ ਆਏ ਵੀ ਤੁਸੀਂ ਪਿੱਛੇ ਰਹਿਣਾ, ਸਾਡੀ ਮਦਦ ਕਰਨੀ ਸਿਰਫ, ਹੋਰ ਤੁਸੀਂ ਕਿਸੇ ਨਹੀਂ ਕਰਨਾ। ਹੁਣ ਸਾਨੂੰ ਉਹਨਾਂ ਨੇ ਗੰਨਾਂ ਫੜਾਤੀਆਂ, ਕੋਈ ਟ੍ਰੇਨਿੰਗ ਦਿੱਤੀ ਨਾ ਕੋਈ ਚੱਜ ਨਾਲ ਖਾਣ ਨੂੰ ਦਿੰਦੇ ਆ। ਸਾਡੇ ਨਾਲ ਧੋਖਾ ਹੋਇਆ, ਸਾਨੂੰ ਗਾਂਹ ਭੇਜ ਰਹੇ ਲੜਨ ਵਾਸਤੇ। ਸਾਡੇ ਨਾਲ ਪੰਦਰਾਂ ਬੰਦੇ ਸੀਗੇ, ਆਲਰੇਡੀ ਪੰਜ ਛੇ ਬੰਦੇ ਨੂੰ ਭੇਜ ਚੁੱਕੇ ਆ, ਕਈਆਂ ਦੇ ਵਿੱਚੋਂ ਡੈਥ ਵੀ ਹੋ ਚੁੱਕੀ ਹੈ। ਹੁਣ ਸਾਨੂੰ ਕੱਲ੍ਹ ਪਰਸੋਂ ਨਾਲ ਗਾਂਹ ਭੇਜਣਾ ਗਾ। ਸਾਡੀ
ਅਸੀਂ ਬੀਜੇਪੀ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ, ਸਾਡੀ ਜਾਨ ਦੀ ਬਹੁਤ ਜ਼ਿਆਦਾ ਖਤਰਾ ਹੈ। ਸਾਡੇ ਕੋਲ ਇੱਕ ਦੋ ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ ਪੰਜ ਮੁੰਡੇ ਮਰ ਚੁੱਕੇ ਹੈ। ਅਸੀਂ ਪੰਦਰਾਂ ਮੁੰਡੇ ਆਏ ਸੀ, ਅਸੀਂ ਛੇ ਸੱਤ ਮੁੰਡੇ ਬਚੇ ਆ, ਬਾਕੀ ਸਾਰੇ ਅੱਗੇ ਚੱਲ ਗਏ ਦੇ ਨੇ। ਅਸੀਂ ਬੀਜੇਪੀ ਸਰਕਾਰ ਨੂੰ ਇਹੀਓ ਬੋਲਣਾ ਚਾਹੁੰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ।
ਇਸ ਵੀਡੀਓ ਵਿੱਚ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੁਣ ਉਹਨਾਂ ਨੂੰ ਫਰੰਟ ਲਾਈਨ ਸਰਹੱਦ ਤੇ ਲੜਨ ਲਈ ਭੇਜਿਆ ਜਾ ਰਿਹਾ ਹੈ। ਰੂਸੀ ਫੌਜ ਵਿੱਚ ਫਸੇ ਮਨਦੀਪ ਕੁਮਾਰ ਦੇ ਭਰਾ ਜਗਦੀਪ ਕੁਮਾਰ ਨੇ ਫੋਨ ਤੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਦੂਤਾਵਾਸ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ, ਪਰ ਦੂਤਾਵਾਸ ਵੱਲੋਂ ਇਹਨਾਂ ਨੌਜਵਾਨਾਂ ਲਈ ਕੁਝ ਨਹੀਂ ਕੀਤਾ ਜਾ ਰਿਹਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।